ਤੇ ਦਮਨਪ੍ਰੀਤ ਕੰਧੋਲਾ ਕੈਨੇਡਾ, ਇਹਨਾਂ NRI ਵੀਰਾਂ ਦਾ ਬਹੁਤ ਵੱਡਾ ਧੰਨਵਾਦ ਹੈ ਜੀ, ਬਹੁਤ ਬਹੁਤ ਧੰਨਵਾਦ। ਇਧਰ ਨਿਊਜ਼ ਪੰਜਾਬ ਵਾਲਿਆਂ ਦਾ ਬਹੁਤ ਵੱਡਾ ਧੰਨਵਾਦ, ਸਾਡੇ ਜਸਕਰਨ ਇਉਂਦ ਬਾਈ ਕਹਿੰਦਾ, ਕੁਲਦੀਪ ਇਉਂਦ ਪ੍ਰਧਾਨ ਸਾਹਿਬ ਨਾਲ ਪਿਆਰ ਹੈ। ਆਹ ਜਿਹੜੀਆਂ ਕੁਸ਼ਤੀ ਦੰਗਲ ਦੀਆਂ ਖਬਰਾਂ ਨਿਊਜ਼ ਪੰਜਾਬ ਤੇ ਚੱਲਣਗੀਆਂ ਜੀ।
ਹੈਪੀ, ਇੱਕ ਮਿੰਟ ਚਾਹੀਦਾ। ਮੇਰੀ ਬੇਨਤੀ ਹੈ, ਜੀਤ ਪਹਿਲਵਾਨ ਜੀ ਕੁੱਲੇਵਾਲ, ਉਸਤਾਦ ਜੀ ਨੋਟ ਕਰਿਓ, ਜੋੜ ਆਪਾਂ ਨੇ ਬਰਾਬਰੀ ਦੇ ਰੱਖਣੇ ਨੇ ਜੀ।
ਜਿਹੜੀ ਪਹਿਲੀ ਕੁਸ਼ਤੀ ਦਾ ਤੁਹਾਡੀ ਜਾਣ ਪਹਿਚਾਣ ਔਰ ਜਥੇਦਾਰ ਬਾਬਾ ਸ਼ਿੰਗਾਰਾ ਸਿੰਘ ਜੀ ਵੀ ਆ ਜਾਣ, ਅਮਰੀਕ ਸੰਦਾ ਜੀ ਤੇ ਪਰਮਵੀਰ ਵੜੈਚ ਜੀ ਤੇ ਮਾਨਕ ਹੌਸਲ ਜੀ ਤੇ ਬਾਬਾ ਕੁਲਦੀਪ ਸਿੰਘ ਜੀ, ਉਹ ਵੀ।
ਲੱਡੂ ਬੁਲਾੜੀ ਹੱਥ ਖੜਾ ਕਰ।
ਮਾਨਵ ਬੌਂਸਲ ਜੀ, ਅਮਰੀਕ ਸੰਦਾ ਜੀ, ਪਰਮਵੀਰ ਵੜੈਚ ਜੀ, ਮਾਨਕ ਗੌਸ਼ਲ ਜੀ, ਵਿਸ਼ੇਸ਼ ਤੌਰ ਦੇ ਉੱਤੇ ਧੰਨਵਾਦ। ਪਹਿਲੀ ਕੁਸ਼ਤੀ ਦੇ ਨਾਲ ਜਾਣ ਪਹਿਚਾਣ ਕੀਤੀ ਜਾ ਰਹੀ ਹੈ। ਹਰਜਿੰਦਰ ਲਾਡਲਾ ਫੌਜਾਂ, ਖੱਡੇ ਦੀ ਧਾਰ ਦੇ ਉੱਤੇ ਨੱਚਣ ਵਾਲੀਆਂ ਫੌਜਾਂ।
ਹਰਜਿੰਦਰ ਸਿੰਘ ਜੀ ਹਰਨੌਲੀ ਤੇ ਨਾਲ ਸਾਡਾ ਵੀ ਸਿਮਰਪਾਲ ਸਿੰਘ ਜੀ ਹਰਨੌਲੀ।
ਤੇ ਕੁਲਦੀਪ ਸਿੰਘ ਢਿੱਲੋਂ ਸਾਡੇ ਕਲੱਬ ਦੇ ਪ੍ਰਧਾਨ ਹੈ।
ਹਰਸ਼ਦੀਪ ਸਿੰਘ ਜੀ ਹਰਨੌਲੀ।
ਤਗੜੀ ਜਿਹੜੀ ਕੁਸ਼ਤੀ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਕਿ ਮਿਹਰ ਸੀ ਨਾ, ਜੇ ਰੱਬ ਦੀ ਮਿਹਰ ਹੋ ਜੇ, ਬੰਦਾ ਫੇਰ ਆਣ ਕੇ ਭਲਵਾਨ ਬਣਦਾ। 5 ਮਿੰਟ ਦਾ ਹੀ ਸਮਾਂ ਹੈ। ਸੱਜੇ ਪੱਤਣ ਵਾਲੇ ਪਿਓਰ ਖਾੜੇ ਨੋਟ ਕਰਿਓ ਜੀ। ਫੇਰ ਤੁਹਾਡੀਆਂ ਕੁਸ਼ਤੀਆਂ ਨਹੀਂ ਬੰਨ੍ਹੀਆਂ ਜਾਣੀਆਂ 5 ਮਿੰਟ ਤੋਂ ਬਾਅਦ, ਜੇ ਤੁਸੀਂ ਅਖਾੜੇ ਪਾਤਸ਼ਾਹੀ ਨੂੰ ਸਲਾਮੀ ਦੇ ਕੇ ਨਹੀਂ ਬੈਠੇ।
ਇੱਕ ਵਾਰ ਧੰਨਵਾਦ ਕਰਦੇ ਹਾਂ ਸਾਡੇ ਤਰਨਾ ਦਲ ਤੋਂ ਜਥੇਦਾਰ ਕੁਲਦੀਪ ਸਿੰਘ ਜੀ, ਜਥੇਦਾਰ ਫਤਿਹ ਸਿੰਘ ਜੀ, ਪ੍ਰਦੀਪ ਸਿੰਘ ਜੀ, ਗੁਰਪ੍ਰੀਤ ਸਿੰਘ ਜੀ, ਬਾਬਾ ਨਾਗਰ ਸਿੰਘ ਜੀ ਤੇ ਗੋਲਡੀ ਖਾਲਸਾ ਜੀ, ਇਹ ਸਾਰੇ ਗੁਰੂ ਦੇ ਸਿੰਘਾਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ, ਗੌਰਵ ਨੰਗਲਾ ਤੇ ਗੁਰਮਨ ਡੂਮਛੇੜੀ, ਇਹ ਪਹਿਲਵਾਨ ਤਿਆਰ ਰਹਿਣਗੇ ਨੈਕਸਟ ਕੁਸ਼ਤੀ ਦੇ ਲਈ। ਸਨ ਨਿਊਜ਼ ਪੰਜਾਬ ਵਾਲਿਆਂ ਦਾ ਵੀ ਵੱਡਾ ਧੰਨਵਾਦ ਹੈ, SN News Punjab ਵਾਲਿਆਂ ਦਾ, ਜਿਹੜੇ ਉਚੇਚੇ ਤੌਰ ਤੇ ਕਵਰੇਜ ਕਰ ਰਹੇ ਨੇ। ਪਹਿਲੀ ਕੁਸ਼ਤੀ ਸਿਰੇ ਦੀ ਚੱਲ ਰਹੀ ਹੈ। ਵਾਹ, ਨਹੀਂ ਰੀਸਾਂ, ਇੱਕੋ ਜਿਹੇ ਕੱਦ ਨੇ, ਇੱਕੋ ਜਿਹੀ ਉਮਰ ਆ। ਹਾਂ, ਉਡੂ ਉਡੂ ਕਰਦੀ ਜਵਾਨੀ। ਵਾਹ, ਨਹੀਂ ਰੀਸਾਂ। ਹਾਂਜੀ, ਕੈਰੀ ਔਨ ਜੀ।
ਹਾਂ, ਬੱਲੇ ਬੱਲੇ, ਜਿੱਦਾਂ ਜੱਸਾ ਬਾਈ ਭਲਵਾਨਾਂ ਨੂੰ ਸੱਦੇ ਲਾ ਰਿਹਾ, ਪਲੀਜ਼ ਉਹ ਜਲਦੀ ਨਾਲ ਆਈ ਜਾਣ।
ਤੇ ਸਾਡੇ ਪ੍ਰਬੰਧਕ ਵੀਰ ਨੰਬਰਦਾਰ ਅਮਨ ਜੀ ਪ੍ਰਧਾਨ।
ਲੱਡੂ ਡੂਮਛੇੜੀ ਦੇ ਕਦੇ ਕਮਲ ਦੀਆਂ ਗੱਲਾਂ। ਹਾਂਜੀ, ਦੂਜੀ ਕੁਸ਼ਤੀ ਵੀ ਲਾਉਣੀ ਆ। ਗੌਰਵ ਨੰਗਲਾ ਤੇ ਗੁਰਮਨ ਡੂਮਛੇੜੀ ਬਈ ਆਓ।
ਗੌਰਵ ਨੰਗਲਾ ਤੇ ਗੁਰਮਨ ਡੂਮਛੇੜੀ, ਇਹ ਭਲਵਾਨ ਆਓ ਜੀ ਜਲਦੀ ਤਿਆਰ ਹੋ ਕੇ, ਦੋ ਰੈਫਰੀ ਆਪਣੇ ਕੋਲ।
ਕੁਸ਼ਤੀ ਇੱਕ ਇੱਕ, ਗੌਰਵ ਖੜ ਜਾਓ ਜੀ।
ਇਹਦੇ ਨਾਲ 96 ਕਰੋੜੀ ਜੱਥਾ ਬੁੱਢਾ ਦਲ। ਗੱਲਾਂ ਹੁੰਦੀਆਂ ਨੇ, ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਸਾਡੇ ਕੋਲ ਹੈ। ਉਹ ਕਿਹੜੀ ਧਰਤੀ ਹੈ? ਉਹ ਧਰਤੀ ਹੈ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ, ਜਿਹੜੀ ਧਰਤੀ ਦੀਵਾਨ ਟੋਡਰਮੱਲ ਨੇ ਆਪਣੀਆਂ ਜ਼ਿੰਦਗੀ ਦੀਆਂ ਕੀਮਤੀ ਮੋਹਰਾਂ ਵਿਛਾ ਕੇ ਉਹ ਧਰਤੀ ਖਰੀਦੀ ਸੀ। ਉਹ ਧਰਤੀ ਹੈ ਫਿਰ ਉੱਥੇ
ਸਰਦਾਰ ਗੁਲਾਬ ਸਿੰਘ ਜੀ ਦਾ, ਸਾਡੇ ਨਾਲ ਸਾਰੀਆਂ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਹੁਤ ਵੱਡਾ ਧੰਨਵਾਦ।
ਵਿਸ਼ੇਸ਼ ਤੌਰ ਦੇ ਉੱਤੇ ਨਾਲ ਚੜ੍ਹਦੀ ਕਲਾ ਗਰੁੱਪ ਤੋਂ ਵੀ ਸਾਡੇ ਗੁਰਸ਼ਰਨ ਜੀ ਜਿੰਦਰਕ ਤੋਂ ਵਿਸ਼ੇਸ਼ ਤੌਰ ਦੇ ਉੱਤੇ ਪੁੱਜੇ, ਉਹਨਾਂ ਦਾ ਵੀ ਧੰਨਵਾਦ ਹੈ। ਜੀ ਆਖਿਆ ਜਾ ਰਿਹਾ ਹੈ, ਐਨ ਜਿੰਨੀਆਂ ਵੀ ਸੰਗਤਾਂ ਪੁੱਜੀਆਂ।
ਜੀਤਾ ਮਾਲਕ ਦਾ ਖੜਾ ਕਰੋ ਜੀ। ਕੀ ਬਾਤ ਹੈ, ਹਮਲ ਕਾ ਪਿੰਡ।
ਹਾਂ, ਗੁਰੂ ਕਾ ਖਾਲਸਾ ਆ ਗਿਆ ਹੈ, ਗੁਰੂ ਕਾ ਖਾਲਸਾ ਆ ਗਿਆ ਹੈ।
ਇਸ ਤੋਂ ਬਾਅਦ ਸਾਹਿਲ ਲੱਗਾ ਬੰਦੇ ਸਾਹਿਬ ਦੀ ਗੁਰਸ਼ੇਰੀ, ਇਹ ਵੀ ਗੱਲਬਾਤ ਜਾ ਰਿਹਾ ਜੀ।
ਜੀ ਦਾ ਕੀਤਾ ਜਾ ਰਿਹਾ ਹੈ।
ਹਾਂ, ਵੱਡਾ ਧੰਨਵਾਦ ਹੈ ਜੀ, ਵੱਡੇ ਮਾਨ ਸਤਿਕਾਰ ਕੀਤੇ ਜਾ ਰਹੇ ਹੈ ਸਾਰੇ ਵੀਰਾਂ ਦਾ, ਚੜ੍ਹਦੀ ਕਲਾ ਗਰੁੱਪ ਵਾਲਿਆਂ ਦਾ ਵਿਸ਼ੇਸ਼ ਤੌਰ ਦੇ ਉੱਤੇ ਧੰਨਵਾਦ। ਇੱਧਰ
ਅਮਰੀਕ ਮਾਨਕ ਜੀ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਉਹਨਾਂ ਤੋਂ ਬਾਅਦ ਮਲਕੀਤ ਦਾਊ, ਮਲਕੀਤ ਦਾਊ, ਉਹ ਵੀ ਆ ਕੇ ਸਨਮਾਨ ਲੈਣ ਜੀ।
ਮਾਫੀ ਚਾਹੁੰਦੇ ਜੀ,
ਮਲਕੀਤ ਦਾਊ ਵਾਲੇ।
ਹੱਥ ਬੰਨ੍ਹ ਕੇ ਬੇਨਤੀ ਹੈ, ਤੁਸੀਂ ਸਾਰੇ ਦਰਸ਼ਕੋ ਸਾਡੇ ਸਤਿਕਾਰਯੋਗ।
ਕਿਉਂਕਿ ਆਪਾਂ ਸਾਰੇ ਦਰਸ਼ਕਾਂ ਦਾ ਵੀ ਸਤਿਕਾਰ ਹੈ।
ਟੈਂਟ ਵਾਲੇ ਵੀਰ ਨੋਟ ਕਰੋ ਜੀ, ਇੱਕ ਇੱਕ ਮੈਟ ਇਹਨਾਂ ਦੇ ਪਿੱਛੇ ਹੋਰ ਵਿਛਾ ਦਿਓ ਦਰਸ਼ਕਾਂ ਵਾਸਤੇ।
ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆਪਣੇ ਯਾਰਾਂ ਦੋਸਤਾਂ ਦੇ ਨਾਲ।
ਨੋਟ ਕਰੋ ਤੁਹਾਡੇ
ਗਿੱਲ ਵਰਗੀ ਅਮਨ ਲੰਬੜਦਾਰ ਉਹਨਾਂ ਦੇ ਨਾਲ ਆ ਕਹਿੰਦੇ, ਬਹੁਤ ਬਹੁਤ ਧੰਨਵਾਦ ਆ। ਨਾਲ ਨਵੀ ਹੋਣੀ ਸਾਡੇ ਵੀਰ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ। ਲਓ ਕੁਸ਼ਤੀ ਦਾ ਕਹਿੰਦੇ ਆ ਸਮਾਂ ਵੀ। ਉਧਰ ਰਘਵੀਰ ਸਿੰਘ ਜੀ ਸਾਡੇ, ਉਹਨਾਂ ਨੂੰ ਬੇਨਤੀ ਹੈ ਵੀ ਪਲੀਜ਼ ਸਟੇਜ ਦੇ ਉੱਪਰ ਆ ਜਾਣਗੇ। ਸੇਲਾਪੁਰ ਤੋਂ, ਸਾਲਾਪੁਰ, ਰਘਵੀਰ ਸਿੰਘ ਜੀ ਸਾਲਾਪੁਰ ਤੋਂ।
ਉਹ ਪੰਜਾਬੀ ਵੀਰੋ, ਇਹ ਆ ਕਹਿੰਦੇ ਇਸ ਦੌਰ ਚੱਲਦਾ ਹੈ ਕੁਹਾੜੀ ਵਾਲੇ ਪਲੇਅਰਾਂ ਦਾ, ਕਹਿੰਦੇ ਦੌਰ ਚੱਲਦਾ।
ਹੈਪੀ ਵੀ 4 ਸਾਲ ਪਹਿਲਾਂ ਪਹਿਲਵਾਨਾਂ ਨੂੰ ਝੋਟੀ ਵੀ ਦਿੱਤੀ ਗਈ ਆ।
ਪ੍ਰਧਾਨ ਹਲਕਾ ਬੱਸੀ ਦਾ ਔਰ ਨਾਲ ਕਰਨ ਗਿੱਲ ਆ ਗਿਆ ਹੈ, ਗਗਨ ਸੁਹਾਵੀ ਆ ਗਿਆ ਹੈ, ਮਨਦੀਪ ਰਾਏਪੁਰ, ਜਸਨ ਸੰਧੂ, ਨਾਲ ਰਵਿੰਦਰ ਗੰਧੂਆ, ਇਹ ਭਰਾ ਕਹਿੰਦੇ ਇੰਦਰ ਜੈਲਦਾਰ ਦੇ ਮਿੱਤਰ ਅਮਨ ਲੰਬੜਦਾਰ ਦਾ ਪਿਆਰ ਹੈ।
ਅਖਾੜਾ ਡੂਮਛੇੜੀ ਤੇ ਨਾਲ ਕਦੇ ਜੱਜ ਪੰਜਾਬੀ ਜੀ ਜੋੜੀ ਮਿਲਾਉਣ ਦੀ ਜਿਹੜੀ ਰਸਮ ਅਦਾ ਕਰ ਰਹੇ ਨੇ। ਸ਼ਮਸ਼ੇਰ ਚਮਕੌਰ ਸਾਹਿਬ ਤੇ ਭੱਲਾ।
ਜੱਸੇ ਵੀਰੇ, ਇੱਕ ਮਿੰਟ ਦੇ ਲਈ ਮਾਫੀ ਚਾਹੁੰਦੇ ਹਾਂ। ਜਿਹੜੇ ਭਰਾ ਦੇ ਪੱਖੇ ਲਾਏ ਹੋਏ ਆ, ਇੱਕ ਵਾਰ ਸਟੇਜ ਦੇ ਉੱਪਰ, ਮੇਨ ਸਟੇਜ ਤੇ ਜਿਹੜੇ ਪੱਖੇ ਆ, ਉੱਥੇ ਆ ਕੇ ਇੱਕ ਵਾਰ ਸੰਪਰਕ ਕਰੇ ਸਾਡੇ ਕਮੇਟੀ ਦੇ ਨਾਲ, ਜਿਹੜੇ ਵੀਰ ਦੇ ਜਿਹੜੇ ਪੱਖੇ ਲਾਏ ਹੋਏ। ਉਧਰ ਇੰਦਰ ਜੈਲਦਾਰ ਭਰਾ ਦਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਹਰਪ੍ਰੀਤ ਸੁਹਾਵੀ ਯਾਰ
ਸਾਹਿਬ ਸਾਡੇ ਵਿੱਚ ਪਹੁੰਚ ਚੁੱਕੇ ਨੇ। ਅਸੀਂ ਜਸਵਿੰਦਰ ਸਿੰਘ ਲਾਡੀ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ।
ਜਿਹੜਾ ਧੰਨਵਾਦ ਕੀਤਾ ਜਾ ਰਿਹਾ ਹੈ। ਲਓ ਕੁਸ਼ਤੀਆਂ ਕਹਿੰਦੇ ਚੋਟੀ ਦੀਆਂ ਚੱਲਣ ਮਾਈਕ ਤੇ ਜੱਸਾ ਬਾਈ।
ਮੈਂ ਬੇਨਤੀ ਕਰਦਾ ਪ੍ਰਦੀਪ ਬਾਬਾ ਜੀ।
ਧੰਨਵਾਦ ਹੈ। ਉਧਰ ਗੁਲਾਬ
ਪ੍ਰਦੀਪ
ਔਰ ਇਹਨਾਂ ਦੇ ਭਾਣਜੇ ਆ, ਸਕੇ ਭਾਣਜੇ ਇਸ ਨਗਰ ਦੇ।
ਗੁਲਾਬ ਸਿੰਘ ਜੀ ਐਮਡੀ ਸਮਰ ਹੋਮ, ਬਹੁਤ ਬਹੁਤ ਧੰਨਵਾਦ। ਵੱਡਾ ਯੋਗਦਾਨ ਜਿਹੜਾ ਪੂਰਾ ਕੀਤਾ ਕਹਿੰਦੇ ਆਉਣ ਦੇ ਇਸ ਕੁਸ਼ਤੀ ਦੰਗਲ ਦੇ ਲਈ। ਗੁਲਾਬ ਸਿੰਘ ਜੀ ਐਮਡੀ ਸਮਰ ਹੋਮ, ਉਹਨਾਂ ਦਾ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਬਹੁਤ ਬਹੁਤ ਸਤਿਕਾਰ, 1000 ਰੁਪਏ ਦਾ ਮਾਨ ਸਤਿਕਾਰ ਜਿਹੜਾ ਪੁੱਜਦਾ ਕੀਤਾ ਪੰਜਾਬੀ।
ਰੰਗ ਦੇ ਬੰਦੇ ਨੂੰ ਦੋ ਬੰਦੇ ਨੇ, ਇੱਕ ਚਿੱਟਾ, ਇੱਕ ਕਾਲਾ। ਪਰ ਬੰਦੇ 'ਚ ਗੁਣ ਹੋਣਾ ਚਾਹੀਦਾ ਮਰਦਾਂ ਵਾਲਾ, ਫੇਰ ਦੁਨੀਆ ਸਲਾਮਾਂ ਕਰਦੀ ਹੈ। ਆਓ ਫੇਰ ਦੁਨੀਆ ਸਲਾਮਾਂ ਕਰਦੀ ਹੈ।
ਕਰਦੇ ਸਾਨੂੰ ਇੰਨਾ ਸਨਮਾਨ ਦਿੱਤਾ ਬੁਲਾ ਕੇ ਤੇ ਪ੍ਰੋਗਰਾਮ ਤੇ।
ਸਨਮਾਨ ਕਰ ਰਹੇ ਨੇ
ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ ਯੂਥ ਪਿੰਡ ਵਾਲਿਆਂ ਦੇ ਜੀ।
ਬਹੁਤ ਹੀ ਸਾਡੇ ਵੀਰ ਸੀਨੀਅਰ ਆਫਸਰ ਨੇ, ਉਹਨਾਂ ਦਾ ਸਤਿਕਾਰ ਕਰਦੇ ਹਾਂ।
ਖੇਡ ਮੇਲੇ ਪਿੰਡਾਂ ਦੇ ਵਿੱਚ ਕਰਵਾਉਂਦੇ, ਜਿੱਥੇ ਆਪਣਾ ਪੰਜਾਬ ਦਾ ਸੱਭਿਆਚਾਰ ਇਹ
ਜੋ ਕਿ ਜ਼ਿਲ੍ਹਾ ਕਾਂਗਰਸ ਕਮੇਟੀ ਮੋਹਾਲੀ ਦੇ ਮੀਤ ਪ੍ਰਧਾਨ ਨੇ।
ਬਹੁਤ ਵਧੀਆ ਉਪਰਾਲਾ ਜੀ, ਜਿਹੜੇ ਨਸ਼ੇ ਤੋਂ ਬਚੇ ਹੋਏ ਆ ਮੁੰਡੇ ਜੀ, ਦੇਖ ਕੇ ਤੇ ਹੈਰਾਨ ਮੰਨ ਗਏ ਵੀ ਛੋਟੇ ਛੋਟੇ ਜਵਾਕ ਵੀ ਇਸ ਦੰਗਲ ਦੇ ਵਿੱਚ।
ਹਰਮਨ ਦੋਨੋਂ
ਨਾਲ ਧੰਨਵਾਦ ਹੈ ਜਿਹੜੇ ਕੋਚ ਇਹਨਾਂ ਦੇ, ਜਿਨ੍ਹਾਂ ਨੇ ਬਚਾਇਆ ਇਹਨਾਂ ਨੂੰ ਨਸ਼ੇ ਤੋਂ।
ਉਹਨਾਂ ਨੂੰ ਬੇਨਤੀ ਹੈ ਕਿ ਸਮਾਨ ਸਨਮਾਨ ਉਹਨਾਂ ਵੱਲੋਂ
ਅਰੇਂਜਮੈਂਟ ਬਹੁਤ ਵਧੀਆ, ਬਹੁਤ ਵਧੀਆ ਲੱਗਾ ਜੀ, ਬਹੁਤ ਵਧੀਆ।
ਸੋ ਬੱਚੇ ਵੀ ਆਏ ਹੋਏ ਆ ਘੁਲਣ ਦੇ ਲਈ ਜੀ।
ਬਹੁਤ ਬਹੁਤ ਧੰਨਵਾਦ ਹੈ।
ਰਜਿੰਦਰ ਸਿੰਘ ਜੀ ਰਾਜਾ, ਦਰਬਾਰ ਸਿੰਘ ਜੀ ਸਲੇਮਪੁਰ,
ਦੇਖ ਕੇ ਹੈਰਾਨ ਮੰਨ ਗਏ ਜੀ ਵੀ
ਜਿਵੇਂ ਪੰਜਾਬ ਦੇ ਸਿਰ ਤੇ
ਸੁਖਬੀਰ ਸਿੰਘ ਜੀ ਸਾਬਕਾ ਸਰਪੰਚ
ਨਸ਼ਿਆਂ ਦੇ ਵਿੱਚ ਡੁੱਬਿਆ ਹੋਇਆ।
ਨਹੀਂ, ਨਹੀਂ, ਉਹ ਤਾਂ ਏਦਾਂ ਹੁੰਦਾ ਵੀ ਜਵਾਕ ਫੜ ਹੋਵੇ ਤਾਂ ਸਾਨੂੰ ਨਾਲ ਬੰਨ੍ਹ ਦਿੰਦੇ ਹੈਗੇ।
ਇਹਨਾਂ ਭਰਾਵਾਂ ਨੂੰ ਬੇਨਤੀ
ਤੇ ਦੇਖ ਕੇ ਲੱਗਦਾ ਨਹੀਂ ਵੀ ਹਾਂ ਵੀ ਆਪਣਾ ਪੰਜਾਬ ਕਿੱਦਾਂ
ਸਨਮਾਨ ਵੀ ਕੀਤੇ ਜਾ ਰਿਹਾ, ਕਿਆ ਬਾਤ ਹੈ। ਇੱਧਰ ਆ ਕੁਸ਼ਤੀ ਦੀ ਚੋਟੀ ਦਾ ਮੁੰਡਾ ਸ਼ਰੀਰ ਵੀ ਆ ਤੇਰੇ ਸਿਰਹਾਣੇ ਵਰਗਾ। ਜਸਕਰਨ ਗਰੇਵਾਲ ਦਾ ਆਰਕੀਟੈਕਟ ਭਰਾ ਸਾਡਾ ਅੱਜ ਕਹਿੰਦੇ ਯਾਰ ਦੇ ਵਿੱਚ ਵੱਡੀਆਂ ਹਾਜ਼ਰੀਆਂ ਲਵਾ ਰਿਹਾ ਹੈ। ਚੰਡੀਗੜ੍ਹ, ਮੋਹਾਲੀ।
ਬਹੁਤ ਚੰਗਾ ਹੈ ਜੀ, ਬਹੁਤ ਵਧੀਆ ਹੈ। ਇਹ ਜ਼ਰੂਰੀ ਹੋਣਾ ਚਾਹੀਦਾ, ਖੇਡਾਂ ਦੇ ਵਿੱਚ ਬੱਚਿਆਂ ਨੂੰ ਲਾਉਣਾ ਚਾਹੀਦਾ। ਖੇਡਾਂ ਬੱਚਿਆਂ ਦੀ ਜ਼ਿੰਦਗੀ ਲਈ ਬਹੁਤ ਜ਼ਰੂਰੀ ਹੈ ਤੇ ਬੱਚੇ ਨਸ਼ਿਆਂ ਤੋਂ ਬਚੇ ਰਹਿੰਦੇ ਆ, ਬੁਰੇ ਕੰਮਾਂ ਤੋਂ ਬਚੇ ਰਹਿੰਦੇ ਆ। ਜਦੋਂ ਬੱਚੇ ਖੇਡਾਂ ਵੱਲ ਲੱਗੇ ਰਹਿਣਗੇ ਤਾਂ ਹਰ ਬੁਰੇ ਕੰਮ ਤੋਂ ਬਚੇ ਰਹਿਣਗੇ। ਇਸ ਕਰਕੇ ਬਹੁਤ ਵਧੀਆ ਉਪਰਾਲਾ ਹੈਗਾ।
ਸਰਕਾਰ ਤਾਂ ਆਪਣੇ ਪੱਧਰ ਤੇ ਉਪਰਾਲਾ ਕਰ ਰਹੀ ਹੈ, ਪਰ ਗੱਲ ਕਰੀਏ ਜਿੰਨੇ ਵੀ ਆਪਣੇ ਪੰਜਾਬ ਦੀਆਂ ਸ਼ਖਸੀਅਤਾਂ ਨੇ, ਭਾਵੇਂ ਉਹ ਕੋਈ ਵੀ ਕੰਮਕਾਰ ਕਰਦੀਆਂ ਹੈ ਜੀ, ਉਹ ਵੀ ਵੱਡੇ ਪੱਧਰ ਦੇ ਉੱਤੇ ਆਪੋ ਆਪਣਾ ਸਹਿਯੋਗ ਜ਼ਰੂਰ ਦਿੰਦੀਆਂ ਹੈ ਜੀ।
ਆਪਾਂ ਨੂੰ ਹਰੇਕ ਪਿੰਡ ਦੇ ਵਿੱਚ ਏਦਾਂ ਦੇ ਉਪਰਾਲੇ ਕਰਨੇ ਚਾਹੀਦੇ ਆ ਤੇ ਜਸਕਰਨ ਜੀ ਦਾ ਬਹੁਤ ਧੰਨਵਾਦ ਹੈ ਕਿ ਇਹਨਾਂ ਨੇ ਇਹੋ ਜਿਹਾ ਉਪਰਾਲਾ ਕਰਕੇ ਬੱਚਿਆਂ ਨੂੰ ਖੇਡਣ ਦਾ ਮੌਕਾ ਦਿੱਤਾ ਤੇ ਸਾਰਿਆਂ ਨੂੰ ਜਾਗਰੂਕ ਕਰਨ ਦਾ ਇੱਕ ਮੌਕਾ ਲਿਆ।
ਗੱਲ ਕਰੀਏ ਹਰਿਆਣੇ ਦੀ, ਆਪਾਂ ਦੇ ਵਿੱਚੋਂ ਜਿਹੜਾ ਕੱਟ ਕੇ ਬਾਅਦ ਦੇ ਵਿੱਚ ਹੁਣ ਚ ਆਇਆ, ਅੱਜ ਖਿਡਾਰੀਆਂ ਦੇ ਵਿੱਚ ਸਭ ਤੋਂ ਅੱਗੇ ਚੱਲ ਰਿਹਾ ਹੈ ਜੀ। ਲੱਗਦਾ ਹੈ ਕਿਤੇ ਨਾ ਕਿਤੇ ਘਾਟ ਹੈ ਜਿਹੜੀ
ਸਾਡਾ ਵੀਰ
ਪੰਜਾਬ ਦੇ ਵਿੱਚ ਜਿਹੜੀ ਇਸ ਟਾਈਮ ਬਿਮਾਰੀ ਚੱਲ ਰਹੀ ਹੈ, ਇਹਨੂੰ ਕੱਢਣ ਵਾਸਤੇ, ਪੰਜਾਬ ਤੋਂ ਖਤਮ ਕਰਨ ਵਾਸਤੇ ਇੱਕੋ ਹੀ ਤੋੜ ਹੈ ਖੇਡਾਂ ਜੀ, ਕਿ ਬੱਚਿਆਂ ਨੂੰ ਖੇਡਾਂ ਵੱਲ ਲਾਇਆ ਜਾਵੇ, ਬੱਚਿਆਂ ਦਾ ਧਿਆਨ ਖੇਡਾਂ ਵੱਲ ਦਿੱਤਾ ਜਾਵੇ, ਤਾਂ ਕਿ ਇਹੋ ਜਿਹੇ ਕੋਹੜ ਨੂੰ ਇੱਥੋਂ ਖਤਮ ਕੀਤਾ ਜਾ ਸਕੇ। ਪੰਜਾਬ ਦੇ ਬੜੇ ਮਸ਼ਹੂਰ ਪਹਿਲਵਾਨ ਹੋਏ ਨੇ, ਪੰਜਾਬ ਦੇ ਬੜੇ ਮਸ਼ਹੂਰ ਕਵੀ ਹੋਏ ਨੇ, ਪੰਜਾਬ ਦੇ ਬੜੇ ਮਸ਼ਹੂਰ ਪੜ੍ਹਾਕੂ ਲੋਕ ਹੋਏ ਨੇ, ਲੇਕਿਨ ਇਸ ਟਾਈਮ ਜੋ ਹੈ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਪਤਾ ਨਹੀਂ ਕਿਹਨੇ ਇਹ ਬਿਮਾਰੀ ਇੱਥੇ ਲਿਆਂਦੀ ਹੈ, ਲੇਕਿਨ ਇਸ ਬਿਮਾਰੀ ਨੂੰ ਖਤਮ ਕਰਨ ਵਾਸਤੇ ਇੱਕੋ ਇੱਕ ਤੋੜ ਹੈ, ਖੇਡਾਂ ਦੇ ਵਿੱਚ ਬੱਚਿਆਂ ਨੂੰ ਲਾਇਆ ਜਾਵੇ, ਖੇਡਾਂ ਦੀ ਵਾਸਤੇ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਜਾਵੇ, ਮਾਂ-ਬਾਪਾਂ ਵੱਲੋਂ ਵੀ ਕੋਸ਼ਿਸ਼ ਕੀਤੀ ਜਾਵੇ, ਪਿੰਡ ਪਿੰਡ, ਪਿੰਡ ਦੀਆਂ ਪੰਚਾਇਤਾਂ ਵੱਲੋਂ ਵੀ ਕੋਸ਼ਿਸ਼ ਕੀਤੀ ਜਾਵੇ। ਸਰਕਾਰ ਤਾਂ ਆਪਣੀ ਕੋਸ਼ਿਸ਼ ਕਰ ਹੀ ਰਹੀ ਹੈ ਜਿਸ ਤਰ੍ਹਾਂ ਕਰ ਰਹੀ ਹੈ, ਲੇਕਿਨ ਆਪਾਂ ਨੂੰ ਗਰਾਊਂਡ ਲੈਵਲ ਤੇ ਕੋਸ਼ਿਸ਼ ਕਰਨੀ ਜ਼ਰੂਰੀ ਬਣਦੀ ਹੈ।
ਇੰਦਰ ਜੈਨ ਔਰ ਸਾਡਾ ਭਰਾ
ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ, ਔਰ ਰਾਜੇ ਖੁੱਲੇ ਹੱਥ ਦਾ ਵੀ ਸਿਰਾ ਹੋ ਗਿਆ, ਝੜ ਗਈ ਸ਼ਰੀਰਾਂ ਨਾਲੋਂ ਕੰਡ ਮਿੱਤਰੋ।
ਵਾਹ। ਕਾਲੂ ਮਲਕਪੁਰ ਕੇ ਤਿਆਰ ਹੋ ਜੀ। ਹਰਸ਼ ਚਮਕਾ ਸਾਹਿਬ ਰੈਡੀ ਹੈ। ਕਾਲੂ ਮਲਕਪੁਰ। ਇਹ ਵੀ
ਸਰਦਾਰ ਦੀਦਾਰ ਸਿੰਘ ਜੀ ਡਹਿਰ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ।
ਆ ਜਿਹੜੇ ਕਰ ਰਹੇ ਹੈ, ਸਮੁੱਚੀ ਪ੍ਰਬੰਧਕ ਕਮੇਟੀ ਦਾ ਵੀ ਧੰਨਵਾਦ। ਸਰਦਾਰ ਕੁਲਦੀਪ ਸਿੰਘ ਜੀ ਔਂਦ ਪ੍ਰਧਾਨ ਸਾਹਿਬ, ਡਾਕਟਰ ਬਹਾਦਰ ਸਿੰਘ ਜੀ ਨੰਬਰਦਾਰ ਚੇਅਰਮੈਨ ਸਾਹਿਬ, ਜਸਕਰਨ ਸਿੰਘ ਇਉਂਦ ਤੇ ਨਾਲ ਸੂਬੇਦਾਰ ਪ੍ਰੀਤਪਾਲ ਸਿੰਘ ਜੀ, ਨਾਲ ਹੀ ਸਾਡੇ ਅਮਨ ਨੰਬਰਦਾਰ।
ਅਖਾੜਾ ਦੇ ਨਾਲ ਪਹਿਲਵਾਨ ਜੀ ਡੂਮਛੇੜੀ ਜੀ, ਮਾੜੇ ਇੱਧਰ ਮਾਨਸਾ ਕੋਚ ਸਾਹਿਬ ਜੀ ਦੇ ਨਾਲ ਸੰਪਰਕ ਕਰੋ ਜੀ।
ਚੇਅਰਮੈਨ ਸਾਹਿਬ ਕੁਰਾਲੀ ਤੋਂ। ਚੇਅਰਮੈਨ ਸਾਹਿਬ ਕੁਰਾਲੀ ਤੋਂ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ।
ਜ਼ੋਰ ਨਾਲ ਪੁੱਜਦਾ ਕਰਦਾ ਮੇਰੇ ਮਿੱਤਰੋ, ਪ੍ਰਧਾਨ ਕੁਲਦੀਪ ਸਿੰਘ ਜੀ ਔਂਦ ਸਾਹਿਬ ਦੇ ਨਾਲ ਗਹਿ ਕਦਮਾਂ ਪਿਆਰਾ ਕਰੇ ਮਨਜੀਤ ਸਿੰਘ ਜੀ ਐਮਸੀ ਸਾਹਿਬ, ਮਨਜੀਤ ਸਿੰਘ ਜੀ ਐਮਸੀ ਸਾਹਿਬ।
ਮਨਜੀਤ ਸਿੰਘ ਜੀ ਨੱਥ ਗਿਆਨੀ ਜੀ।
ਧੰਨਵਾਦ।
ਤੇ ਸਮੂਹ ਗ੍ਰਾਮ ਪੰਚਾਇਤ ਐਨਆਰਆਈ ਵੀਰਾਂ ਵੱਲੋਂ ਸੱਦੇ ਪੱਤਰ ਨੇ, ਜਿੱਥੇ ਦਿਲ ਖਿੱਚਵੇਂ ਪ੍ਰਾਈਜ਼ ਹੋਣਗੇ ਤੇ 73ਵਾਂ ਬਹੁਤ ਵੱਡਾ ਮੇਲਾ ਹੋਵੇਗਾ।
ਓਏ ਬੈਸਟਾਂ ਨੂੰ ਕਹਿੰਦੇ ਹਾਰਲੇ ਦਿੱਤੇ ਜਾਣੇ ਆ ਮੇਰੇ ਮਿੱਤਰੋ, ਆਹ ਕਰਾਉਣ ਵਾਲੇ ਭਰਾ।
ਤੇ ਤੁਲਸੀ ਉੱਚਾ ਬਣਾਓ ਪਹਿਲਵਾਨ ਜੀ।
ਆਓ ਜੀ ਪ੍ਰਧਾਨ ਜੀ, ਆਓ ਜਲਦੀ ਨਾਲ।
ਦਿੱਤੇ ਜਾਣਗੇ, ਹਾਂਜੀ।
ਸਾਡੇ ਵੀਰ ਨਿਰਮਲ ਸਿੰਘ ਜੀ ਇਉਂਦ, ਉਹਨਾਂ ਦਾ ਬੇਟਾ ਸਿਮਰਨਪਾਲ ਸਿੰਘ ਜੀ ਸਿੰਮੀ ਜੋ ਵੱਡਾ।
ਇਹ ਬਹੁਤ ਇੱਕ ਵੱਡਾ ਉਪਰਾਲਾ ਹੈ। ਇੱਕ ਤਾਂ ਜਿਹੜੀ ਨੌਜਵਾਨ ਪੀੜ੍ਹੀ ਹੈ, ਇਹ ਨਸ਼ਿਆਂ ਤੋਂ ਦੂਰ ਰਹੂਗੀ। ਇਹਦੇ ਨਾਲ ਇਲਾਕੇ ਦਾ ਆਪਣੇ ਮਾਣ ਸਨਮਾਨ ਵੱਧਦਾ ਹੈ। ਠੀਕ ਹੈ, ਜਿਹੜੀ ਛੋਟੀ ਪਨੀਰੀ ਹੈ, ਨਵੀਂ ਪਨੀਰੀ ਬੱਚੇ ਹੈ, ਉਹ ਚੰਗੀ ਲਾਈਨ 'ਤੇ ਲੱਗਦੇ ਹੈ। ਠੀਕ ਹੈ ਜੀ, ਇਲਾਕੇ 'ਚ ਆਪਣਾ ਨਾਂ ਰੋਸ਼ਨ ਕਰਦੇ ਹੈ। ਠੀਕ ਹੈ ਜੀ, ਨਸ਼ਿਆਂ ਤੋਂ ਰਹਿਤ ਹੁੰਦੇ ਹੈ। ਠੀਕ ਹੈ ਜੀ, ਬਹੁਤ ਵਧੀਆ ਉਪਰਾਲਾ ਹੈ ਇਹ। ਜਸਕਰਨ ਸਿੰਘ ਦਾ ਬਹੁਤ ਵੱਡਾ ਉਪਰਾਲਾ ਹੈ, ਉਹਦੇ ਨਾਲ ਜਸਕਰਨ ਸਿੰਘ ਜੀ ਦਾ, ਉਹਨਾਂ ਦੇ ਸਦਕਾ ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਹੈ। ਠੀਕ ਹੈ ਜੀ, ਇੱਦਾਂ ਦਾ ਅਸੀਂ ਚਾਹੁੰਦੇ ਹਾਂ ਵੀ ਹਰ ਪਿੰਡ ਦੇ ਵਿੱਚ ਇਸੇ ਤਰ੍ਹਾਂ ਹੀ ਚੱਲਦਾ ਰਹੇ ਤਾਂ ਵਧੀਆ ਹੈ। ਇੱਕ ਤਾਂ ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਬਾਹਰ ਹੋਊਗੀ, ਠੀਕ ਹੈ ਜੀ, ਤੇ ਇੱਕ ਅੱਗੇ ਉਹਨਾਂ ਦਾ ਮਾਣ ਵਧੂਗਾ, ਸਨਮਾਨ ਇਲਾਕੇ 'ਚ। ਠੀਕ ਹੈ ਜੀ, ਬਹੁਤ ਵਧੀਆ ਉਪਰਾਲਾ ਜੀ, ਬਹੁਤ ਧੰਨਵਾਦ।
Thank you, thank you ਜੀ ਚੇਅਰਮੈਨ ਸਾਹਿਬ। ਤੁਸੀਂ ਦੇਖ ਰਹੇ ਹੋ SN news.
ਮੈਂ ਮਾਨ ਸਿੰਘ ਜੀ ਤੇ ਮੇਰੇ ਨਾਲ
ਇਉਂ ਦੀ ਪ੍ਰਬੰਧਕ ਕਮੇਟੀ ਨੂੰ ਦਾ ਬਹੁਤ ਹੀ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਵਰਗੇ ਨਿਮਾਣਿਆਂ ਨੂੰ ਮਾਣ ਬਖਸ਼ਿਆ ਇੱਥੇ ਬੁਲਾ ਕੇ। ਸੋ ਇਹਨਾਂ ਦਾ ਬਹੁਤ ਹੀ ਨੇਕ ਉਪਰਾਲਾ, ਜੋ ਇਹ ਪਿੰਡ ਦੇ ਨੌਜਵਾਨਾਂ ਨੂੰ ਨਾਲ ਲੈ ਕੇ, ਸਾਰੇ ਪ੍ਰਬੰਧਕ ਕਮੇਟੀ ਨੂੰ ਨਾਲ ਲੈ ਕੇ ਇਹੋ ਜਿਹੇ ਉਪਰਾਲੇ ਕਰਵਾ ਰਹੇ ਆ, ਜੋ ਕਿ ਕਬੱਡੀ ਕੱਪ ਤੇ ਕੁਸ਼ਤੀ, ਅੱਜ ਕੁਸ਼ਤੀ ਦੰਗਲ, ਕੱਲ੍ਹ ਵੀ ਇੱਥੇ ਕਬੱਡੀ ਕੱਪ ਕਰਵਾਇਆ ਸੀ ਤੇ ਅੱਜ ਵੀ ਇੱਥੇ ਕੁਸ਼ਤੀ ਦੰਗਲ ਕਰਵਾਇਆ ਜਾ ਰਿਹਾ। ਸੋ ਇਸ ਨਾਲ ਬਹੁਤ ਹੀ ਖੇਡਾਂ ਪ੍ਰਫੁੱਲਤ ਹੁੰਦੀਆਂ, ਇਹ ਪੰਜਾਬ ਦਾ ਇੱਕ ਕਲਚਰ ਆ, ਸੋ ਇਸ ਨੂੰ ਪ੍ਰਫੁੱਲਤ ਕਰਨਾ ਚਾਹੀਦਾ ਹੈ। ਸੋ ਸਾਡੇ ਭਰਾ ਅਮਨ ਔਂਦ ਜੋ ਕੈਨੇਡਾ ਕੇ ਨੇ, ਉਹਨਾਂ ਦੇ ਫਾਦਰ ਸਾਹਿਬ ਕੁਲਦੀਪ ਸਿੰਘ ਜੀ ਔਂਦ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਜਿਹੜੇ ਕਿ ਇਸ ਪੂਰੇ ਖੇਡ ਮੇਲੇ ਨੂੰ ਆਪਣੇ ਕਮੇਟੀ ਨਾਲ ਰਲ ਕੇ ਪ੍ਰਬੰਧ ਕਰ ਰਹੇ ਨੇ ਤੇ ਨੌਜਵਾਨ ਮੁੰਡਿਆਂ ਨੂੰ ਨਾਲ ਲਾ ਕੇ ਨਸ਼ਿਆਂ ਤੋਂ ਬਚਾ ਰਹੇ ਨੇ।
ਧੰਨਵਾਦ ਜੀ ਦਿਲਪ੍ਰੀਤ ਸਿੰਘ ਜੀ। ਤੁਸੀਂ SN News Punjab, ਮੈਂ ਮਾਨ ਸਿੰਘ, ਮੇਰੇ ਨਾਲ ਸਤਵਿੰਦਰ ਕਾਲਗੜ੍ਹ। Thank you. Like, comment ਤੇ ਸ਼ੇਅਰ ਵੱਧ ਤੋਂ ਵੱਧ ਕਰੋ।
ਸਰਬ ਫਤਵਾ, ਜੱਸਾ ਮੋਰਿੰਡਾ, ਕਮਲ ਕੰਧੋਲਾ, ਮਨੀ।
ਅਭਿਸ਼ੇਕ ਵਰਮਾ, ਹੈਪੀ ਵਰਮਾ ਕੁਰਾਲੀ, ਰਿੱਕੀ ਕੁਰਾਲੀ, ਇਹਨਾਂ ਭਰਾਵਾਂ ਦਾ ਸਨਮਾਨ ਕੀਤਾ ਜਾ ਰਿਹਾ ਮਨਜੀਤ ਸਿੰਘ ਜੀ, MC ਨਵਾਂ ਗਰਾਉਂ ਦੇ ਵੱਲੋਂ। ਸਾਡੇ ਨਗਰ ਦੀ ਪੰਚਾਇਤ ਦੇ ਮੈਂਬਰਾਂ ਨੂੰ ਮੇਰੀ ਬੇਨਤੀ ਆ, ਸਾਡੇ ਨਗਰ ਇਉਂ ਦੀ ਪੰਚਾਇਤ ਦੇ ਮੈਂਬਰਾਂ ਨੂੰ ਬੇਨਤੀ ਆ, ਸਾਡੀ ਕਮੇਟੀ ਤੋਂ ਆ ਕੇ ਸਨਮਾਨ।
12 ਸਤੰਬਰ, 13 ਸਤੰਬਰ, 14 ਸਤੰਬਰ ਤੇ 15 ਸਤੰਬਰ।
ਬਾਈ ਜੀ, ਸੁੱਖਾ ਦੁਮਣਾ ਜਿੱਥੇ ਵੀ ਵਾਪਸ ਆਉਂਦਾ, ਘਰੇ ਚਲਿਆ ਜਾਵੇ, ਰਿਸ਼ਤੇਦਾਰ ਆਏ ਹੋਏ ਆ। ਸੁੱਖਾ ਦੁਮਣਾ ਉਹ ਦੇਖਣ ਆਇਆ ਭਰਾ ਬਣ ਕੇ ਘਰੇ ਚਲਿਆ ਜਾਵੇ।
ਆਪਣਾ
ਸੁੱਖਾ ਦੁਮਣਾ ਚਲਿਆ ਜਾਵੇ, ਜਿਹਦੇ ਘਰ ਦੇ ਬਾਹਰ ਵੇਟ ਕਰਦੇ ਆ ਭਰਾ ਬਣ ਕੇ, ਜਿੱਥੇ ਵੀ ਵਾਪਸ ਆਉਂਦਾ।
ਨਵਦੀਪ ਕੌਰ ਸਾਡੀ ਬੱਚੀ ਪਹੁੰਚੀ ਹੈ ਸਮਰਾਲੇ ਤੋਂ, ਉਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਜਾ ਰਿਹਾ ਨਵਦੀਪ ਕੌਰ ਸਮਰਾਲੇ ਤੋਂ।
ਸਨਮਾਨ ਜੀ ਸੁੱਖਾ।
ਇੱਥੇ ਆਏ ਤਾਂ ਸਾਰੇ ਹੀ ਪ੍ਰੈਸ ਨਗਰ ਵਾਸੀਆਂ ਵੱਲੋਂ ਬਹੁਤ
ਸੁੱਖਾ ਦੁਮਣਾ ਇਦਾਂ ਤੇ ਨਾਲ ਖੁਸ਼ੀ ਵਾਲੀ ਗੱਲ ਆ ਭਾਈ, ਭਾਬੀ ਦੇ ਘਰ ਹਾਂ, ਉਹਦੇ ਘਰ ਦੇ ਵੇਟ ਕਰਦੇ ਆ ਸਾਰੇ। ਮੈਨੂੰ ਲੱਗਦਾ ਉਹਨੇ ਕਰਾਉਣਾ ਵੀ ਹੋਣਾ ਹੈ ਕਿ ਰੋਟੀ ਬਣਾਉਣਾ ਐ ਨਾ ਬੋਲ।
ਨੇ ਸਾਡੇ ਵਿੱਚ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਹੈ ਜੀ। ਸਾਡਾ ਬਿੱਲਾ ਮੋਰਿੰਡੇ ਦੇ ਵੀਰ ਸੁੱਖਾ ਮੋਰਿੰਡਾ ਤੇ ਨਾਲ ਰਾਜਕੁਮਾਰ ਦਾ ਵਿਸ਼ੇਸ਼ ਤੌਰ ਦੇ ਤੇ ਧੰਨਵਾਦ ਕੀਤਾ ਜਾ ਰਿਹਾ, ਜਿੰਨੇ ਵੀ ਤੁਸੀਂ ਪੁੱਜੇ ਹੋ ਰੱਬ ਰੂਪੀ ਸੰਗਤ।
ਕਾਰ ਬਿੱਲਾ ਅਕਾਲਗੜੀਆ ਤੇ ਦੀਪ ਝਿੰਜੜਾ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜਿਆ, ਬਹੁਤ ਬਹੁਤ ਧੰਨਵਾਦ ਹੈ। ਕੀਤਾ ਜਾ ਰਿਹਾ ਵੱਡੇ ਪੱਧਰ ਦੇ ਉੱਪਰ, ਇੱਕ ਵੱਡਾ ਨਾਮ ਹੈ ਕਹਿੰਦੇ ਮੇਰੇ ਮਿੱਤਰੋ, ਬਹੁਤ ਵਧੀਆ ਟੇਸਟ ਹੈ। ਜਦੋਂ ਵੀ ਵਿਰਸੇ ਢਾਬੇ ਕੋਲ ਦੀ ਲੰਘਦਾ ਹੈ ਤਾਂ ਖੁਸ਼ਬੂਆਂ ਹੀ ਖੁਸ਼ਬੂਆਂ ਆਉਂਦੀਆਂ ਕਹਿੰਦੇ, ਬਹੁਤ ਵਧੀਆ ਜਿਹੜੀਆਂ ਡਿਸ਼ਾਂ ਤਿਆਰ ਕਰਦੇ ਆ। ਬਿੱਲੇ ਮੋਰਿੰਡੇ ਦਾ ਯਾਰ ਸੁੱਖਾ ਮੋਰਿੰਡਾ ਵੀ ਆ ਜਾਵੇ।
ਸਭੀ ਇੱਕ ਮਿੰਟ ਦਿਓ, ਹੁਣ ਮਾੜਾ ਜਿਹਾ ਆਪਾਂ ਨਾ ਇੱਧਰ ਧਿਆਨ ਦਈਏ। ਆਹ ਦੋ ਵੱਡੀਆਂ ਕੁਸ਼ਤੀਆਂ ਨੇ ਜਿਹੜੀਆਂ, ਖੁਸ਼ੀ ਆਓ ਕਿਹੜਾ।
ਸਾਡਾ
ਮੁਸਤਾਕ ਆਓ ਕੇਰਾਂ, ਹੱਥ ਜੋੜੀ ਹੋਣੀ ਹੈ ਤੁਹਾਡੀ ਤੇ ਨਾਲ।
ਇੱਧਰ ਜਗਦੇਵ ਸਿੰਘ ਜੀ ਪੱਤਰਕਾਰ।
ਸੋਨਾ ਕੁਹਾੜੀ ਇੱਕ ਮਿੰਟ ਦਿਓ ਜੀ। ਚਾਰੇ ਮੱਲ ਆਓ ਜੀ ਮੂਹਰੇ। ਖੁਸ਼ੀ ਆਓ ਕੇਰਾਂ, ਮੁਸਤਾਕ ਆਓ ਕੇਰਾਂ ਅੱਗੇ ਯਾਰ। ਚਾਰੇ ਮੱਲ ਆਓ ਨਾਲ, ਹਾਂਜੀ। ਇੱਕ ਜਣੇ ਉੱਧਰ ਆ ਜਾਓ, ਇੱਕ ਉੱਧਰ ਹੋ ਜਾਓ, ਦੋਨੇ ਜੋੜੀਆਂ ਆ ਜਾਓ ਜੀ। ਖੁਸ਼ੀ
ਜਗਦੇਵ ਸਿੰਘ ਜੀ ਕੁਰਾਲੀ ਜੀ, ਗੁਰਪ੍ਰੀਤ ਸਿੰਘ ਸ਼ੈਰੀ ਜੀ, ਸਰਪੰਚ ਲਖਵਿੰਦਰ ਸਿੰਘ ਜੀ ਗੁਰਪ੍ਰਭ ਡਿਵੈਲਪਰ ਖਰੜ, ਜੋਧਾ ਸਿੰਘ ਜੀ, ਸ਼ਾਹਿਦ ਸਦੀਕੀ ਜੀ, ਇਹ ਸਭੇ ਡਿਵੈਲਪਰ।
ਹਾਂਜੀ, ਖੁਸ਼ੀ ਯਾਰ ਮੁਸਤਾਕ ਆਓ ਜੀ ਹੁਣ। ਖੁਸ਼ੀ ਯਾਰ ਮੁਸਤਾਕ ਆਓ ਜੀ, ਆ ਵੀ ਹੱਥ।
ਸਾਡੇ ਵੀਰ ਅਮਨ ਦਾ ਫੋਨ ਆਇਆ ਹੈ।
ਮੁਸਤਾਕ ਖਾੜਾ।
ਅੱਜ ਸਟੇਜ ਖਾਲੀ ਕਰਵਾ ਦਿਓ ਜੀ।
ਅਖਾੜਾ ਬਹਿਰਾਮਪੁਰ।
ਸਟੇਜ ਖਾਲੀ ਕਰਵਾ ਦੇ ਕਿ ਦਿਖਦਾ ਨਹੀਂ ਜਿਹੜੇ ਅੱਗੇ ਖੜੇ ਆ।
ਗਈ ਹੈ।
ਗੁਰਪ੍ਰੀਤ ਸਿੰਘ ਜੀ ਸ਼ਹਿਰੀ ਭਰਾ ਵੱਲੋਂ ਬੱਚਿਆਂ ਦੀ ਖੁਸ਼ੀ ਦੇ ਵਿੱਚ ਅਗਲੇ ਸਾਲ
ਅਗਲੇ ਸਾਲ ਮਹਿੰਗੇ ਮੁੱਲ ਦੀ ਝੋਟੀ ਝੰਡੀ ਦੇ ਉੱਤੇ ਦਿੱਤੀ ਜਾਵੇਗੀ। ਉਹਨਾਂ ਦਾ ਵੱਡਾ ਧੰਨਵਾਦ ਹੈ ਜੀ। ਔਰ ਝੰਡੀ ਵਾਲੇ ਪਹਿਲਵਾਨਾਂ ਦੇ ਨਾਲ ਫੋਟੋ ਜਿਸ ਕਰ ਰਹੇ ਹੋਣ ਅਮਨ ਲੰਬੜਦਾਰ ਕੈਨੇਡਾ ਤੇ ਨਾਲ।
ਜ਼ਰੂਰ ਆਪਾਂ ਮਾਣ ਤਾਣ ਕਰੀਏ, ਇਹ ਆਪਣਾ ਫਰਜ਼ ਬਣਦਾ ਸਤਿਕਾਰ ਦੇਣਾ ਹੈ। ਅਗਲੇ ਸਾਲ ਫੇਰ
ਕਾਫਲਾ ਮੇਰੇ ਵੀਰੋ, ਵਿਸ਼ੇਸ਼ ਤੌਰ ਦੇ ਉੱਤੇ ਧੰਨਵਾਦ ਹੈ ਕਿ ਬਣ ਮੁੱਖ ਮਹਿਮਾਨ ਕਿਤੇ ਗਏ ਨਹੀਂ, ਪਰ ਮੁੜਦਿਆਂ ਮਹਿਫਲਾਂ ਦੀ ਸ਼ਾਨ
ਉਹਦਾ ਪਿਆਰ ਵੱਡਾ ਹੈ, ਵੱਡਾ ਸਤਿਕਾਰ ਹੈ। ਕਲਾਂ ਗਰੁੱਪ ਕਹਿੰਦੇ ਵਿਸ਼ੇਸ਼ ਤੌਰ ਤੇ ਪੁੱਜ ਗਿਆ ਭਰਾ ਸਾਡੇ ਸਾਰੇ। ਐਮਡੀ ਅਮੈਰਾ ਗਰੁੱਪ ਵਾਲੇ, ਉਹ ਵੀ ਵਿਸ਼ੇਸ਼ ਤੌਰ ਤੇ।
ਧੰਨਵਾਦ ਤਜਿੰਦਰ ਸਿੰਘ ਜੀ, ਐਮਡੀ ਗਰਗ ਸਾਹਿਬ ਮਹਿਰਾ ਸਾਡੇ ਵਿੱਚ ਪਹੁੰਚ ਚੁੱਕੇ ਨੇ।
ਹਰਦੀਪ ਚਮਕੌਰ ਸਾਹਿਬ।
ਮਹਿਰਾ ਗਰੁੱਪ ਤੋਂ ਵਿਪਨ ਜੀ, ਬਲਜੀਤ ਜੀ।
ਘਾਸਾ ਉੱਚਾ ਪਿੰਡ ਬਈ ਕਿਹੜਾ ਹੈ?
ਉਧਰ ਤਜਿੰਦਰ ਗਰਗ ਜੀ ਸਾਡੇ ਐਮਡੀ ਅਮਾਇਰਾ ਗਰੁੱਪ, ਉਹ ਵੀ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਪੁੱਜ ਚੁੱਕੇ ਹੈ। ਵੱਡਾ ਨਾਮ ਹੈ ਮੇਰੇ ਮਿੱਤਰੋ, ਕਹਿੰਦੇ ਇੰਡਸਟਰੀ ਦੀ ਦੁਨੀਆ ਦੇ ਵਿੱਚ ਤਜਿੰਦਰ ਗਰਗ ਜੀ, ਐਮਡੀ ਅਮਾਇਰਾ ਗਰੁੱਪ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜ ਗਿਆ ਜਿਹਨਾਂ ਦਾ
ਚਮਕੌਰ ਸਾਹਿਬ ਪਹਿਲਵਾਨ ਤਿਆਰ ਰਹੋ ਜੀ।
ਸਾਡੇ ਵਿੱਚ ਸੌਰਵ।
ਬਹੁਤ ਬਹੁਤ ਧੰਨਵਾਦ ਹੈ ਜੀ। ਅੱਜ ਕਹਿੰਦੇ ਆਉਣ ਵਾਲੇ
ਰਾਮਾ ਬਾਈ।
ਐਮਡੀ ਅਮਾਇਰਾ ਗਰੁੱਪ, ਤਜਿੰਦਰ ਗਰਗ ਜੀ, ਐਮਡੀ ਅਮਾਇਰਾ ਗਰੁੱਪ ਤੇ ਕਹਿੰਦੇ ਵਿਪਨ ਜੀ ਵਿਸ਼ੇਸ਼ ਤੌਰ ਤੇ ਆਏ ਹੋਏ ਆ। ਬਹੁਤ ਬਹੁਤ ਧੰਨਵਾਦ ਕਰਦੇ ਆ, ਵੱਡਾ ਯੋਗਦਾਨ ਅੱਜ ਦੇ ਇਸ ਮਹਾਨ ਕੁਸ਼ਤੀ ਦੰਗਲ ਦੇ ਲਈ ਹੈ। ਵੱਡਾ ਨਾਮ ਹੈ ਕਹਿੰਦੇ ਐਮਡੀ ਸਾਡੇ ਸਿੰਘ ਸੈਰੀ ਜੀ, ਉਹਨਾਂ ਵੱਲੋਂ ਅਗਲੇ ਸਾਲ ਝੋਟੀ ਦਿੱਤੀ ਜਾਵੇਗੀ। ਵੱਡੇ ਐਲਾਨ ਇਹ ਆਉਣ ਦੇ ਕਹਿੰਦੇ ਦੰਗਲ ਦੇ ਉੱਪਰ ਹੋ ਗਏ ਮੇਰੇ।
ਕਮੇਟੀ ਵੀ ਕਹਿੰਦੀ ਆ ਵੀ ਹੁਣ ਆਪਾਂ ਦੋ ਕੁਸ਼ਤੀਆਂ ਨੇ ਵੀ ਇਹਦਾ ਆਨੰਦ ਲੈਣਾ ਯਾਰ, ਜਿਹੜੀਆਂ ਹੈਗੀਆਂ ਨੇ।
ਸੋ ਕਿਉਂਕਿ ਜਿਹੜੇ
ਚੱਲ ਕੇ ਆਏ ਨੇ ਨਾ, ਜਿਹੜੇ ਚੱਲ ਕੇ ਆਏ ਨੇ, ਇਹਨਾਂ ਨੂੰ ਵੀ ਪਤਾ ਲੱਗੇ ਵੀ ਕਿਹੜਾ ਮੱਲ ਯਾਰ ਕਿੱਥੋਂ ਦਾ।
ਇੱਕ ਆ ਜ਼ਰੂਰੀ
ਇਹਨਾਂ ਦੇ ਨਾਲ ਨੇ ਯਾਰ, ਮੇਰੀ ਰਿਕੁਐਸਟ ਹੈ ਆਉਣ।
PB 19 W 4184 ਇਹ ਗੱਡੀ ਹੈ।
ਸਤਿ ਸ਼੍ਰੀ ਅਕਾਲ। ਛਿੰਝ ਕਮੇਟੀ ਦੇ ਪ੍ਰਧਾਨ ਕੁਲਦੀਪ ਸਿੰਘ ਔਂਦ, ਡਾਕਟਰ ਬਹਾਦਰ ਸਿੰਘ ਜੀ ਲੰਬੜਦਾਰ ਚੇਅਰਮੈਨ, ਜਸਕਰਨ ਏਓਨ ਸੂਬੇਦਾਰ ਪ੍ਰੀਤਪਾਲ ਸਿੰਘ ਜੀ, ਅਮਨ ਲੰਬੜਦਾਰ, ਜਾਨਵਿੰਦਰ ਜਾਦੀ ਜੀ, ਰਤਨ ਸਿੰਘ ਜੀ ਫੌਜੀ, ਹਰਜਿੰਦਰ ਸਿੰਘ ਜੀ ਮੰਗਾ ਓਯੋਨ ਸੰਗਤ ਸਿੰਘ ਜੀ, ਕਮਲ ਕੰਧੋਲਾ, ਸਤਨਾਮ ਸੱਤਾ ਜੀ, ਦੀਪਾ ਖਾਬੜਾ, ਪ੍ਰਗਟ ਸਿੰਘ ਜੀ ਖਰੌੜ। ਬੱਚੀ ਨੂੰ ਇੱਕ ਵਾਰੀ ਕੱਢ ਕੇ ਤਾੜੀਆਂ ਮਾਰ ਦੇ। ਯਾਰ ਮਾਝੇ ਵਾਲੇ ਬੁਲਾ ਖਾਲੀ ਕਾਰਤੂਸ ਦੇ ਚੱਲੇ ਦਾ। ਲੱਖ ਲੱਖ ਦੀ ਕੁਸ਼ਤੀ, ਮੱਲ ਜਿੱਤੂਗਾ ਕਿਹੜਾ ਮੱਲਾਂ ਦਾ? ਉਹ ਲੱਖ ਲੱਖ ਦੀ ਕੁਸ਼ਤੀ, ਕਿਹੜਾ ਮੱਲ ਜਿੱਤੂਗਾ ਮੱਲਾਂ ਦਾ? ਹੁਣ ਇਹ ਤੇ ਸਮਾਂ ਦੱਸੂਗਾ। ਸਮੇਂ ਦੇ ਮਗਰ ਹੋ ਗਏ। ਮਾਝੇ ਵਾਲਾ ਭਾਊ ਹੈ ਤੇ ਦਿੱਲੀ ਵਾਲਾ ਕਹਿੰਦੇ ਗੱਲ ਹੋਊਗੀ। ਇੱਕ ਗੱਲ ਪੱਕੀ ਹੈ, ਜਦ ਕਹਿੰਦੇ ਪੰਜਾਬ ਉੱਠਿਆ ਤਾਂ ਦਿੱਲੀ ਦੱਬੀ ਆ। ਅੱਜ ਦਿੱਲੀ ਦੱਬੀ ਜਾਊਗਾ ਜਾਂ ਨਹੀਂ, ਇਹ ਤੇ ਸਮਾਂ ਦੱਸੂਗਾ।
ਸਮਾਂ ਦੱਸੂਗਾ ਕਿ ਤੇਰੇ ਯਾਰ ਨੂੰ ਦੱਬਣ ਨੂੰ ਕਲਗੀਧਰ ਸਟੇਡੀਅਮ ਦੀ ਧਰਤੀ। ਕੁਹਾਲੀ ਵਾਲਾ, ਕੁਹਾਲੀ ਵਾਲਾ ਉੱਪਰਲੀ ਸਾਈਡ ਹੈ ਤੇ ਥੱਲੜੀ ਸਾਈਡ ਆ ਰਹੀ ਹੈ ਦਿੱਲੀ। ਧਰਿਆ ਧੌਣ ਤੇ ਗੋਡਾ, ਨਹੀਂ ਉਹ ਰੀਸਾਂ। ਆਓ ਬੋਲੇ ਸੋ ਨਿਹਾਲ,
ਨਿਹਾਲ। ਸਤਿ ਸ੍ਰੀ ਅਕਾਲ, 1 ਲੱਖ ਜਿੱਤ ਗਿਆ। ਦਿੱਲੀ ਨੱਪੀ ਆ, ਦਿੱਲੀ ਤੇ ਸਿਰਾ ਹੋ ਗਿਆ ਮੇਰੇ ਵੀਰ।
ਨਵੀਂ ਖੱਟੜਾ ਗੜਾਂਗਾ ਸਾਡਾ ਵੀਰ ਅਲਬਰਟਾ ਸਟੇਟ ਦੇ ਵਿੱਚ ਰਹਿੰਦਾ ਹੈ। ਨਵੀਂ ਖੱਟੜਾ ਗੜਾਂਗਾ ਵਾਲੇ ਭਰਾ ਦਾ
ਹੋਇਆ ਹੈ, ਬਹੁਤ ਹੀ ਵਧੀਆ ਸ਼ਾਂਤਮਈ ਤਰੀਕੇ ਦੇ ਨਾਲ ਕੁਸ਼ਤੀ ਦੰਗਲ ਹੋਇਆ, ਜਿਹੜਾ ਕਿ ਪੁਰਾਤਨ ਕੁਸ਼ਤੀ ਦੰਗਲ ਬਹੁਤ ਸਾਲਾਂ ਤੋਂ, 200-300 ਸਾਲਾਂ ਤੋਂ, ਪਤਾ ਹੀ ਨਹੀਂ ਕਦੋਂ ਤੋਂ ਚੱਲ ਰਿਹਾ ਹੈ। ਅੱਜ ਗੁੱਗਾ ਮਾੜੀ ਦੇ ਸਥਾਨ ਤੇ ਕੁਸ਼ਤੀ ਦੰਗਲ ਹੋਇਆ, ਜਿਹੜਾ ਕਿ ਬਹੁਤ ਹੀ ਵਧੀਆ ਨੇਪਰੇ ਚੜ੍ਹੀ ਹੈ, ਝੰਡੇ ਦੀ ਕੁਸ਼ਤੀ ਹੋਈ ਹੈ। ਸਾਨੂੰ ਸਾਰਿਆਂ ਨੂੰ ਬੜੀ ਖੁਸ਼ੀ ਹੈ ਜੀ।
ਇਕੱਠ ਹੋਇਆ, ਬਹੁਤ ਠਾਠਾਂ ਮਾਰਦਾ।
ਹਾਂਜੀ, ਅੱਜ ਬਹੁਤ ਵੱਡਾ ਇਕੱਠ ਤਾ। ਕੁਸ਼ਤੀ ਦੰਗਲ ਕਮੇਟੀ ਹੈ ਜਿਹੜੀ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕਰਿਆ ਹੈ, ਬਹੁਤ ਹੀ ਵੱਡੀ ਕੁਸ਼ਤੀ ਕਰਾਈ ਹੈ, ਚੰਗੇ ਇਨਾਮ ਦਿੱਤੇ ਗਏ। ਜਿਹੜੀ 1.25 ਲੱਖ ਦੀ ਕੁਸ਼ਤੀ ਸੀਗੀ, ਅੱਜ ਉਹ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਭਲਵਾਨਾਂ ਨੇ ਬੜੀ ਜ਼ੋਰ ਅਜ਼ਮਾਈ ਕਰੀ ਹੈ। ਦੂਰ ਦੂਰ ਤੋਂ ਭਲਵਾਨ ਆਏ ਤੇ ਸਾਰਿਆਂ ਦਾ ਬਹੁਤ ਧੰਨਵਾਦ।
ਨੌਜਵਾਨਾਂ ਨੂੰ ਕੀ ਅਪੀਲ ਕਰਦੇ ਆ ਜਿਹੜੇ ਖੇਡਾਂ ਨਹੀਂ ਖੇਡਦੇ?
ਨੌਜਵਾਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਜੀ, ਕਿਉਂਕਿ ਸਰਕਾਰ ਵੱਲੋਂ ਵੀ ਇਹ ਵਾਰ-ਵਾਰ ਚੱਲਦੀ ਹੈ ਯੁੱਧ ਨਸ਼ਿਆਂ ਵਿਰੁੱਧ, ਜਿਹੜੇ ਕਿ ਖੇਡ ਮੇਲੇ ਆ ਹਰ ਸਾਲ ਕਰਵਾਏ ਜਾਂਦੇ ਆ, ਸਾਡੇ ਪਿੰਡ ਹਰ ਸਾਲ ਖੇਡ ਮੇਲਾ ਕਰਵਾਇਆ ਜਾਂਦਾ ਹੈ। ਸੋ ਇਸ ਦੇ ਲਈ ਸਰਕਾਰ ਦਾ ਧੰਨਵਾਦ ਹੈ ਤੇ ਸਾਡਾ ਅਸੀਂ ਪਿੰਡ ਵਾਸੀ ਸਾਰੇ ਰਲ ਕੇ ਜਿਹੜਾ ਖੇਡ ਮੇਲਾ ਕਰਾਉਂਦੇ ਆ, ਇਹੀ ਸੰਦੇਸ਼ ਹੈ ਕਿ ਜਿਹੜੇ ਨੌਜਵਾਨ ਆ ਖੇਡਾਂ ਵੱਲ ਜੁੜਨ, ਤਾਂ ਕਿ ਜਿਹੜੇ ਨਸ਼ੇ ਨੂੰ ਅਸੀਂ ਠੱਲ੍ਹ ਪਾਈ ਜਾ ਸਕੇ।
ਪੰਜਾਬ ਦੀ ਸਭ ਤੋਂ ਚੈਂਪੀਅਨਸ਼ਿਪ।
ਬਹੁਤ ਬਹੁਤ ਧੰਨਵਾਦ ਜੀ।
ਤੇ ਜਿਹੜੀਆਂ ਹੋਂਦ ਵਿੱਚ ਕੁਸ਼ਤੀ ਦਾ ਦੰਗਲ ਹੋਇਆ, ਕਬੱਡੀ ਦਾ ਹੋਇਆ ਮੈਚ, ਬਹੁਤ ਵਧੀਆ ਹੋਇਆ। ਜੋ ਸਾਡਾ ਜਸਕਰਨ ਵੀਰ ਹੈ, ਵੀਰ ਜੀ ਨੂੰ ਚੜ੍ਹਦੀ ਕਲਾ ਰੱਖੇ ਮਹਾਰਾਜ, ਅੱਗੇ ਵੀ ਏਦਾਂ ਹੀ ਦੰਗਲ ਕਰਾਉਂਦੇ ਰਹਿਣ ਮਹਾਰਾਜ। ਵਾਹਿਗੁਰੂ ਹਰ ਮੱਲਾਂ ਨੂੰ ਫਤਿਹ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਕੱਲ੍ਹ ਵੀ ਟੂਰਨਾਮੈਂਟ ਹੋਇਆ ਛੋਟੇ ਬੱਚਿਆਂ ਦਾ, 45 ਕਿਲੋ, 55 ਕਿਲੋ। ਅੱਜ ਵੀ ਕਬੱਡੀ ਦੇ ਹੋਏ ਟੂਰਨਾਮੈਂਟ ਹੋਏ ਆ, ਦੰਗਲ ਹੋਇਆ, ਭਲਵਾਨ ਘੁਲੇ, ਛੋਟੇ ਨਵੇਂ ਵੱਡੇ ਭਲਵਾਨ ਘੁਲੇ, ਇਹ ਹੋਣੇ ਚਾਹੀਦੇ ਆ ਦੰਗਲ। ਔਰ ਜਗ੍ਹਾ ਜਗ੍ਹਾ ਜਾਣੀ ਕਿ ਮੇਰੇ ਹਿਸਾਬ ਨਾਲ ਪ੍ਰਸਾਰ ਹੋਣਾ ਚਾਹੀਦਾ ਕਿ ਨਵੇਂ ਨਵੇਂ ਮੁੰਡੇ ਉੱਠਣ ਕਿ ਉਹ ਦੇਸ਼ਾਂ ਵਿਦੇਸ਼ਾਂ 'ਚ ਆਪਣੀ ਇਹ ਧਰਤੀ ਦਾ, ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਧੰਨਵਾਦ ਆ ਵੀਰ ਉਹਨਾਂ ਦਾ, ਸਾਰੇ ਕਲੱਬ ਮੈਂਬਰਾਂ ਦਾ, ਵੀਰ ਕੁਲਦੀਪ ਸਿੰਘ ਉਹਨਾਂ ਦਾ।
ਭਲਵਾਨ ਤਾਂ ਇੱਕ ਮਿੰਟ 'ਚ ਵੀ ਢਾਹ ਜਾਂਦਾ ਇੱਥੇ।
ਹਰ ਸਾਲ ਦੀ ਤਰ੍ਹਾਂ ਕੱਲ੍ਹ ਤੋਂ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਤੁਸੀਂ ਲਾਈਵ ਰਾਹੀਂ ਸਾਰਾ ਦੇਖਿਆ, ਕੱਲ੍ਹ ਕਬੱਡੀ ਕੱਪ 45 ਕਿਲੋ ਤੇ 55 ਕਿਲੋ ਦੇ ਹੋਏ ਆ। ਉਹੀ ਅੱਜ ਵਿਸ਼ਾਲ ਕੁਸ਼ਤੀ ਦੰਗਲ ਪਿੰਡ ਓਇੰਦ ਵਿਖੇ ਕਰਵਾਇਆ ਗਿਆ, ਜਿਸ ਵਿੱਚ ਸਮੁੱਚੇ ਸਾਡੇ ਯਾਰ ਮਿੱਤਰ ਬਾਬਾ ਜੀ ਹੋਣੀ, ਜਥੇਦਾਰ ਜੀ ਸ਼ਿੰਗਾਰਾ ਸਿੰਘ ਜੀ, ਬਾਬਾ ਜੀ ਹੋਣੀ ਮਹਾਕਾਲ ਬਾਬਾ ਜੀ ਤੇ ਬਾਬਾ ਜੀ ਕੁਲਦੀਪ ਸਿੰਘ ਜੀ ਤਰਨਾ ਦਲ ਤੋਂ ਇਹ ਪਹੁੰਚੇ ਆ। ਅਸੀਂ ਇਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ। ਕੱਲ੍ਹ ਵੀ ਇਹਨਾਂ ਨੇ ਪੂਰੀ ਹਾਜ਼ਰੀ ਭਰੀ ਹੈ ਤੇ ਅੱਜ ਵੀ ਸਾਰਾ ਦਿਨ ਉਰੇ ਹਾਜ਼ਰੀ ਭਰੀ ਹੈ। ਮੈਂ ਬਾਕੀ ਵੀ NRI ਭਰਾ ਸਾਡੇ ਬਾਹਰੋਂ ਜਿੰਨੇ ਵੀ ਲਾਈਵ ਜੁੜੇ ਹੋਏ ਆ, ਉਹ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ ਤੇ ਮੈਂ ਆਸ ਕਰਦਾ ਕਿ ਅਗਲੇ ਸਾਲ ਵੀ ਇਸੇ ਤਰ੍ਹਾਂ ਕਬੱਡੀ ਕੱਪ ਦੇ ਕੁਸ਼ਤੀ ਦੰਗਲ ਕਰਾਉਣ ਲਈ ਸਾਨੂੰ ਹੰਭਲਾ ਮਾਰਦੇ ਰਹਾਂਗੇ ਤੇ ਸਾਨੂੰ ਇਹ ਸ਼ਲਾਘਾ ਕਰਦੇ ਰਹਿਣਗੇ, ਤਾਂ ਇਹ ਸਾਡੀ ਹੌਸਲਾ ਅਫਜ਼ਾਈ ਓ ਸਾਡੇ ਲਈ ਇੱਕ ਹੌਸਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮਲਕੀਤ ਸਿੰਘ ਜੀ ਆ ਜਾਓ ਜੀ। ਰੈਫਰੀ ਸਾਹਿਬਾਨ, ਹਾਂਜੀ, ਆ ਜਾਓ ਜੀ ਨਾਲ। ਉਸ ਤੋਂ ਬਾਅਦ, ਹਾਂਜੀ।
ਮੈਂ ਨਹੀਂ ਗਿਆ ਜੀ।
ਮਲਕੀਤ ਸਿੰਘ ਜੀ ਪਹਿਲਵਾਨ ਜੀ ਆ ਜਾਓ ਜੀ। ਹਾਂਜੀ, ਆ ਜਾਓ ਨਾਲ ਜੀ। ਬਿੱਟੂ ਸਮਾਣਾ ਜੀ, ਆ ਜਾਓ ਜੀ। ਬਿੱਟੂ ਇੱਕ ਰੁਪਈਆ ਚੱਲ ਲਾਉਂਦਾ।